ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ। ਹੋਰ ਵੀਡੀਓ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ ਜੀ। ਅੱਜ ਆਪਾਂ ਗੱਲ ਕਰਦੇ ਹਾਂ ਨਰਮੇ ਤੇ ਤੀਜੀ ਸਪਰੇਅ ਕਰਨ ਲੱਗੇ ਹਾਂ ਬਾਈ ਜੀ ਤੇਲੇ ਵਾਲੀ। ਹੁਣ ਤਾਂ ਵੈਸੇ ਸਾਰੇ ਜਾਣਦੇ ਨੇ ਬਾਈ ਜੀ, ਨਰਮੇ ਦੀ ਐਤਕੀ ਕੰਡੀਸ਼ਨ ਬਹੁਤ ਖਰਾਬ ਹੈ। ਮੌਸਮ ਜ਼ਿਆਦਾ ਖਰਾਬ ਹੋਣ ਕਰਕੇ, ਬਾਰਿਸ਼ ਜ਼ਿਆਦਾ ਪੈਣ ਕਰਕੇ ਗੁਲਾਬੀ ਸੁੰਡੀ ਦਾ ਬਹੁਤ ਅਟੈਕ ਹੈ ਐਤਕੀ। ਅਤੇ ਪਿਛਲੇ ਸਾਲ ਨਰਮੇ ਬਹੁਤ ਸੋਹਣੇ ਸੀ, ਪਰ ਐਤਕੀ ਨਰਮੇ ਬਹੁਤ ਖਰਾਬ ਹੋ ਚੁੱਕੇ ਨੇ। ਪਰ ਹੁਣ ਚਿੱਟਾ ਤੇਲਾ ਦਾ ਨਰਮੇ ਦੇ ਅਟੈਕ ਵਿੱਚ ਬਹੁਤ ਹੈ ਬਾਈ ਜੀ। ਉਹਦੇ ਵਾਸਤੇ ਆਪਾਂ ਅੱਜ ਦਵਾਈ ਕਰ ਰਹੇ ਹਾਂ। ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਆਪਾਂ ਕਿਹੜੀ ਦਵਾਈ ਕਰ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਲਾਲ ਅਕਟਾਰਾ ਵਰਤ ਰਹੇ ਹਾਂ ਤੀਹ ਪਰਸੈਂਟ ਐਫ ਸੀ, ਅਤੇ ਵਿੱਚ ਆਪਾਂ ਮਿਕਸ ਕਰ ਰਹੇ ਹਾਂ ਤੇ ਪਨਾਮਾ ਪਨਾਮਾ ਪਾ ਰਹੇ ਹਾਂ ਬਾਈ ਜੀ, ਅਤੇ ਨਾਲ ਮਿਕਸ ਕੀਤੀ ਆਪਾਂ ਨੇ ਪ੍ਰੋਕਨੈਮ ਬੈਂਜੂਏਟ ਪੰਜ ਈ ਸੀ ਸੀ। ਇਹ ਤਿੰਨਾਂ ਨੂੰ ਮਿਕਸ ਕਰਕੇ ਆਪਾਂ ਜੀ ਬਾਈ ਨਰਮੇ ਤੇ ਦਵਾਈ ਕਰਨ ਲੱਗੇ ਹਾਂ ਤੀਜੀ ਅੱਜ। ਅਤੇ ਸਾਰੇ ਵੀਰਾਂ ਦਾ ਧੰਨਵਾਦ। ਹੋਰ ਵੀਡੀਓ ਨੂੰ ਦੇਖਣ ਲਈ ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।